ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਦਸੋਂ ਦੇ ਮੇਨ ਬਾਜ਼ਾਰ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਜਿੱਥੇ ਆਮ ਆਦਮੀ ਪਾਰਟੀ ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਆਤਿਸ਼ਬਾਜ਼ੀ ਚਲਾਈ ਜਾ ਰਹੀ ਆ, ਲੱਡੂ ਵੰਡੇ ਜਾ ਰਹੇ ਨੇ, ਢੋਲ ਦੇ ਡੱਗੇ ਤੇ ਭੰਗੜੇ ਪਾਏ ਜਾ ਰਹੇ ਨੇ। ਸੋ ਆਮ ਆਦਮੀ ਪਾਰਟੀ ਦੇ ਨਾਭੇ ਤੋਂ ਜਿਹੜੇ ਐਮਐਲਏ ਨੇ ਗੁਰਦੇਵ ਸਿੰਘ ਦੇਵ ਮਾਨ, ਉਹਨਾਂ ਦੇ ਭਰਾ ਕਪਲ ਮਾਨ ਜੀ ਇੱਥੇ ਪਹੁੰਚੇ ਨੇ। ਮਾਰਕੀਟ ਕਮੇਟੀ ਦੇ ਚੇਅਰਮੈਨ ਦੀਪਾ ਰਾਮਗੜ੍ਹ ਅਤੇ ਨਗਰ ਪੰਚਾਇਤ ਦੇ ਪ੍ਰਧਾਨ ਸੈਂਕੀ ਜੀ ਇੱਥੇ ਮੌਜੂਦ ਨੇ। ਢੋਲ ਦੇ ਡੱਗੇ ਤੇ ਭੰਗੜੇ ਨੇ ਜਿਹੜੇ ਪਾਏ ਜਾ ਰਹੇ ਨੇ। ਦੀਪੇ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਦੀਪਾ ਜੀ, ਫਿਰ ਕਿੱਦਾਂ ਇਹ ਮਾਹੌਲ?
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ। ਤੁਸੀਂ ਦੇਖ ਰਹੇ ਹੋ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਜੀ। ਜੋ ਅਸੀਂ ਸਾਡੀਆਂ ਨੀਤਾਂ ਸਿੱਧੀਆਂ ਤੀ, 3 ਸਾਲ ਦੇ ਅਸੀਂ ਜਿਹੜੇ ਕੰਮ ਕਰੇ ਨੇ ਉਹਨਾਂ ਦੇ ਆਧਾਰ ਤੇ ਅਸੀਂ ਵੋਟ ਮੰਗੀ ਆ। ਸੋ ਲੋਕਾਂ ਨੇ ਫਤਵਾ ਦਿੱਤਾ, ਬਹੁਤ ਵੱਡੀ ਲੀਡ ਨਾਲ ਸੰਜੀਵ ਅਰੋੜਾ ਜੀ ਜਿੱਤੇ ਨੇ। ਸੋ ਬੜਾ ਖੁਸ਼ੀ ਦਾ ਮਾਹੌਲ ਆ। ਆਮ ਆਦਮੀ ਪਾਰਟੀ ਜਿੰਦਾਬਾਦ।
ਪਰ ਵਿਰੋਧੀ ਤਾਂ ਕਹਿੰਦੇ ਤੇ ਕਿ ਲੁਧਿਆਣੇ ਦੀ ਚੋਣ ਨੇ ਸਭ ਕੁਝ ਦਿਖਾ ਦੇਣਾ ਹੈ ਜੀ।
ਦਿਖਾਤਾ ਜੀ, ਆ ਦਿਖਾਤਾ ਜੀ। ਹੁਣ ਵਿਰੋਧੀ ਕਹਿੰਦੇ ਵੀ ਇਹ 27 ਦੀ ਇਲੈਕਸ਼ਨ ਆ, ਵਿਰੋਧੀ ਇਹ ਬੋਲਦੇ ਰਹੇ ਸੀ, ਹੁਣ ਦਿਖਾਤਾ 27 ਵੀ ਕਲੀਅਰ ਹੋ ਗਿਆ। ਲੁਧਿਆਣੇ ਦੀ ਇਲੈਕਸ਼ਨ ਨੇ ਸਾਰਾ ਕੁਝ ਦਿਖਾਤਾ। 2027 ਦੇ ਵਿੱਚ ਜਿਹੜੇ ਐਮਐਲਏ ਪਹਿਲਾਂ 92 ਸੀ, ਹੁਣ ਉਹ ਤੋਂ ਵੀ ਉੱਪਰ ਜਾਣਗੇ, 94 ਹੋ ਜਾਣ, 95 ਹੋ ਜਾਣ, ਤਾਂ ਆਮ ਆਦਮੀ ਪਾਰਟੀ ਸਰਕਾਰ ਬਣਾਊਗੀ ਪੂਰਨ ਬਹੁਮਤ ਨਾਲ।
ਜੀ ਕਪਲ ਜੀ, ਕਿਸ ਤਰ੍ਹਾਂ ਦੇਖਦੇ ਹੋ? ਚੜ੍ਹਦੀ ਕਲਾ ਜੀ?
ਪੂਰੀ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਹੋਈ। ਅੱਜ ਬਹੁਤ ਵੱਡੀ ਲੁਧਿਆਣਾ ਚੋਣ ਜਿਹੜੀ ਆਮ ਆਦਮੀ ਪਾਰਟੀ ਵੱਡੇ ਮਾਰਜਨ ਦੇ ਨਾਲ ਜਿੱਤੀ ਹੈ ਜੀ। ਵਿਰੋਧੀ ਬੜੇ ਤੰਜ ਕੱਸਦੇ ਸੀਗੇ ਵੀ ਇਹ ਸੈਮੀਫਾਈਨਲ ਆ, ਤੇ ਸੈਮੀਫਾਈਨਲ ਜਿੱਤ ਗਏ ਜੀ, ਜਿੱਤ ਗਈ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ। ਗਰਾਊਂਡ ਲੈਵਲ ਤੇ ਤੁਸੀਂ ਜਾ ਕੇ ਰਿਪੋਰਟ ਪਤਾ ਕਰੋਗੇ ਨਾ ਜੀ, ਤਾਂ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਆ ਜਦੋਂ ਦਾ ਪੰਜਾਬ ਬਣਿਆ ਉਹ ਕੰਮ ਨਹੀਂ ਸੀ ਹੋਏ, ਉਹ ਕੰਮ ਹੋ ਰਹੇ ਆ ਲੋਕਾਂ ਦੇ। ਇਹਨਾਂ ਨੇ ਹੁਣ ਅਸੀਂ ਲੁਧਿਆਣੇ ਗਏ ਜੀ, ਉੱਥੋਂ ਆਸ਼ੂ ਜੀ ਮੇਰੇ ਖਿਆਲ ਕਾਫੀ ਵਾਰੀ ਉੱਥੋਂ ਐਮਐਲਏ ਬਣੇ ਆ ਤੇ ਮੇਰੇ ਖਿਆਲ ਮੰਤਰੀ ਵੀ ਰਹੇ ਆ ਇਹ, ਪਰ ਤੁਸੀਂ ਜਾ ਕੇ ਉੱਥੇ ਜਿਹੜੀ ਬੇਸਿਕ ਲੋੜਾਂ ਨੇ ਉਹ ਵੀ ਜਿਹੜੀਆਂ ਹਾਲੇ ਤੱਕ ਉੱਥੇ ਮਤਲਬ ਨਹੀਂ ਮਿਲੀਆਂ ਸੀਗੀਆਂ। ਜਿਹੜੀਆਂ ਇੱਥੇ ਸਾਡੇ ਅਰੋੜਾ ਸਾਹਿਬ ਜੀ, ਇਹ ਪਹਿਲਾਂ ਸਾਡੇ ਜਿਹੜੇ ਐਮਐਲਏ ਆ ਵਿਧਾਇਕ ਸੀਗੇ, ਉਹਨਾਂ ਦੀ ਚਲੋ ਅਚਨਚੇਤ ਮੌਤ ਹੋ ਗਈ ਸੀ ਤੇ ਫਿਰ ਮੋਰਚਾ ਸਾਂਭਿਆ ਅਰੋੜਾ ਸਾਹਿਬ ਨੇ। ਅਰੋੜਾ ਸਾਹਿਬ ਨੇ ਉਹ ਕੰਮ ਕਰਵਾਏ ਨੇ ਜੀ, ਚਾਹੇ ਉਹ ਟਰਾਂਸਫਰ ਨੇ, ਚਾਹੇ ਗਲੀਆਂ ਨਾਲੀਆਂ ਦੇ ਕੰਮ ਨੇ, ਚਾਹੇ ਬਹੁਤ ਸਾਰੇ ਜਿਹੜੀ ਬੇਸਿਕ ਲੋੜਾਂ ਹੁੰਦੀਆਂ ਨੇ ਉਹ ਕੰਮ ਵੀ ਜਿਹੜੇ ਨੇ ਆਸ਼ੂ ਜੀ ਤੋਂ ਕਰਵਾਏ ਨਹੀਂ ਸੀਗੇ। ਅੱਜ ਜਿਹੜਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ ਤੇ ਆਮ ਆਦਮੀ ਪਾਰਟੀ ਵੱਡੀ ਲੀਡ ਲੈ ਕੇ ਉੱਥੋਂ ਜਿੱਤ ਪ੍ਰਾਪਤ ਕੀਤੀ ਹੈ ਤੇ 11,000 ਦੇ ਨੇੜੇ ਤੇੜੇ ਲੀਡ ਹੋ ਗਈ ਆ ਤੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਬਹੁਤ ਵੱਡੀ ਗੱਲ ਆ ਕਿਉਂਕਿ ਚੌਤਰਫਾ ਜਿਹੜਾ ਇਹ ਮੁਕਾਬਲਾ ਸੀਗਾ ਤੇ ਇਹਦੇ 'ਚ ਆਮ ਆਦਮੀ ਪਾਰਟੀ ਨੇ ਬਹੁਤ ਬਿਹਤਰੀਨ ਪ੍ਰਦਰਸ਼ਨ ਕੀਤਾ ਤੇ ਵਲੰਟੀਅਰ ਸਾਹਿਬਾਨ ਦੀ, ਭਗਵੰਤ ਮਾਨ ਜੀ ਦੀ, ਸਾਡੇ ਸੀਐਮ ਸਾਹਿਬ ਕੇਜਰੀਵਾਲ ਸਾਹਿਬ ਸਾਡੇ ਕਨਵੀਨਰ ਨੇ, ਕੌਮੀ ਕਨਵੀਨਰ, ਉਹਨਾਂ ਦੀ ਮਿਹਨਤ ਤੇ ਸਾਡੀ ਸਾਰੀ ਪਾਰਟੀ ਜਿਹੜੀ ਮਿਹਨਤ ਆ, ਦੇਖੋ ਸਾਡੇ ਪਸੀਨੇ ਕਿੱਦਾਂ ਆਏ ਪਏ ਆ। ਇਹ ਮਿਹਨਤ ਪਸੀਨਾ ਉੱਥੇ ਬਹਾਇਆ ਤੇ ਅੱਜ ਨਤੀਜੇ ਜਿਹੜੇ ਟੀਵੀ ਤੇ ਤੁਸੀਂ ਦੇਖ ਰਹੇ ਹੋ ਤੇ ਬਹੁਤ ਵਧੀਆ ਨਤੀਜੇ ਆ ਰਹੇ ਆ। ਤੇ ਸੈਮੀਫਾਈਨਲ ਕਹਿੰਦੇ ਸੀ, ਸੈਮੀਫਾਈਨਲ ਜਿੱਤ ਲਿਆ ਤੇ 27 ਦਾ ਜਿਹੜਾ ਫਾਈਨਲ ਆ, ਉਹ ਵੀ ਜਿਹੜੀ ਆਮ ਆਦਮੀ ਪਾਰਟੀ ਜਿੱਤ ਕੇ।
ਵਿਰੋਧੀਆਂ ਦੇ ਕਹਿਣ ਤੇ।
ਵਿਰੋਧੀਆਂ ਦੇ ਕਹਿਣ ਤੇ, ਅਸੀਂ ਤਾਂ ਕੁਝ ਨਹੀਂ ਕਹਿੰਦੇ ਜੀ। ਤੇ ਕਹਿਣ ਦਾ ਭਾਵ ਇਹ ਆ ਵੀ ਦੁਬਾਰਾ ਫੇਰ ਸਰਕਾਰ ਦੀ ਨੀਂਹ ਜਿਹੜੀ ਬੰਨੀ ਗਈ ਆ ਤੇ ਦੁਬਾਰਾ ਫੇਰ ਰਿਪੀਟ ਸਰਕਾਰ ਹੋਊਗੀ।
ਪਰ ਉੱਥੇ ਧਰਨੇ ਪ੍ਰਦਰਸ਼ਨ ਬੜੇ ਹੋਏ ਜੀ, ਬੜਾ ਜ਼ੋਰ ਲੱਗਿਆ।
ਧਰਨੇ ਦੇਖੋ ਜੀ, ਲਾਣਾ ਹਰ ਇੱਕ ਬੰਦੇ ਦਾ ਹੱਕ ਆ, ਪਰ ਧਰਨੇ ਵੀ ਇਹੀ ਬੰਦੇ ਲਾ ਰਹੇ ਸੀ, ਕਾਂਗਰਸ ਅਕਾਲੀ ਜੀ, ਇਹਨਾਂ ਦੇ ਹੀ ਬੰਦੇ ਸੀ ਉਹ। ਧਰਨਾ ਆਮ, ਤੁਸੀਂ ਉੱਥੇ ਜਾ ਕੇ ਪਤਾ ਕਰ ਲਿਓ ਧਰਨਾ ਲਾਉਣ ਵਾਲਾ ਕੌਣ ਸੀਗੇ ਜੀ। ਇਹਨਾਂ ਦੇ ਹੀ ਬੰਦੇ ਸੀਗੇ, ਇਹੀ ਪ੍ਰਦਰਸ਼ਨ ਕਰਦੇ ਸੀ, ਨੈਗੇਟਿਵਿਟੀ ਫੈਲਾਉਂਦੇ ਸੀਗੇ। ਪਰ ਉੱਥੋਂ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਰੀ ਤਰ੍ਹਾਂ ਦੀ ਨੈਗੇਟਿਵਿਟੀ ਨੂੰ ਨਾ ਕਰਦੇ ਹੋਏ ਉਹਨਾਂ ਨੇ ਆਸ਼ੂ ਜੀ ਨੂੰ ਚੁਣਿਆ, ਇਹਨਾਂ ਨੂੰ ਚੁਣਿਆ, ਅਰੋੜਾ ਸਾਹਿਬ ਨੂੰ ਚੁਣਿਆ ਤੇ ਆਸ਼ੂ ਨੂੰ ਉਹਦੀ ਜਿਹੜੀ ਅਸਲੀ ਜਿਹੜੀ ਆ ਹੈਸੀਅਤ ਦਿਖਾਈ ਆ। ਤੇ ਕਿਉਂਕਿ ਲੋਕ ਜਿਹੜੇ ਆ ਉਹ ਕੰਮ ਨੂੰ ਵੋਟ ਪਾਉਂਦੇ ਆ। ਇਹ ਲੋਕ ਜਿਹੜੇ ਆ ਉਹਨਾਂ ਦੇ ਆਪਣੇ ਕੰਮ ਹੋਣੇ ਚਾਹੀਦੇ ਆ, ਲੋਕਾਂ ਦੇ ਬੇਸਿਕਲੀ ਕੰਮ ਹੋਣੇ ਚਾਹੀਦੇ ਆ। ਜਦੋਂ ਲੋਕ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਆ ਕੰਮ, ਅਸੀਂ ਤਾਂ ਇਹੀ ਕਹਿੰਦੇ ਆ ਵੀ ਅਗਲੀ ਵਾਰੀ 27 ਦੇ ਵਿੱਚ ਵੋਟ ਤਾਂ ਪਾਇਓ ਜੇਕਰ ਆਮ ਆਦਮੀ ਪਾਰਟੀ ਕੰਮ ਕਰੂਗੀ। ਆਮ ਆਦਮੀ ਪਾਰਟੀ ਕੰਮ ਦੇ ਆਧਾਰ ਤੇ ਵੋਟ ਮੰਗਦੀ ਆ, ਨਾ ਕਿ ਕਿਤੇ ਧਰਮ ਦੇ ਨਾਂ ਦੇ ਉੱਪਰ, ਨਾ ਕਿਸੇ ਹੋਰ ਗੱਲ ਦੇ ਉੱਪਰ, ਨਾ ਫਿਰਕਾ ਪ੍ਰਸਤੀ ਦੇ ਨਾਂ ਤੇ, ਕੇਵਲ ਤੇ ਕੇਵਲ ਕੰਮ ਦੇ ਆਧਾਰ ਨੂੰ ਬਣਾ ਕੇ ਆਮ ਆਦਮੀ ਪਾਰਟੀ ਜਿਹੜੀ ਹੈ ਵੋਟ ਮੰਗਦੀ ਹੈ। ਇਸੇ ਕਰਕੇ ਅੱਜ ਦੇਸ਼ ਦੀ ਜਿੰਨੀਆਂ ਵੀ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਉਹਨਾਂ ਦੇ ਮੈਨੀਫੈਸਟੋ ਵਿੱਚ ਪਹਿਲਾਂ ਜਿਹੜੀਆਂ ਚੀਜ਼ਾਂ ਸੀਗੀਆਂ, ਮਿਸ ਸੀਗੀਆਂ, ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ, ਲੋਕਾਂ ਦੇ ਬੇਸਿਕ ਸਹੂਲਤਾਂ ਨੂੰ ਲੈ ਕੇ ਜਿਹੜੀਆਂ ਲੋਕ ਗੱਲ ਨਹੀਂ ਸੀ ਕਰਦੇ ਹੁੰਦੇ, ਅੱਜ ਉਹਨਾਂ ਦੇ ਮੈਨੀਫੈਸਟੋ ਦੇ ਵਿੱਚ ਪਹਿਲੇ ਨੰਬਰ ਦੇ ਆਧਾਰ ਦੇ ਉੱਪਰ ਸਿੱਖਿਆ ਤੇ ਸਿਹਤ ਜਿਹੜੀ ਪਹਿਲੇ ਨੰਬਰ ਤੇ ਲਿਖੀ ਹੁੰਦੀ ਹੈ। ਇਹ ਆਮ ਆਦਮੀ ਪਾਰਟੀ ਦੇਣ ਆ, ਇਹੀ ਇਹ ਸੰਘਰਸ਼ੀ ਯੋਧਿਆਂ ਦਾ ਇਹ ਦੇਣ ਆ ਸਮਾਜ ਨੂੰ। ਇਸੇ ਕਰਕੇ ਅਸੀਂ ਅੱਜ ਫੇਰ ਦੇਖੋ ਧੁੱਪ ਦੇ ਵਿੱਚ ਫੇਰ ਫਿਰ ਰਹੇ ਹਾਂ।
ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਲੁਧਿਆਣਾ ਚੋਣ ਜਿਤਾਓ, ਵੱਖਰਾ ਕੁਝ ਕਰਕੇ ਦਿਖਾਵਾਂਗੇ। ਹੁਣ ਵੱਖਰਾ ਕੀ ਹੋਣ ਜਾ ਰਿਹਾ ਜੀ? ਬੀਬੀਆਂ ਵੀ ਹਜ਼ਾਰ ਹਜ਼ਾਰ ਰੁਪਏ ਉਡੀਕ ਰਹੀਆਂ ਨੇ ਤੇ ਹੋਰ ਵੀ ਬਹੁਤ ਸਾਰੀਆਂ ਮੰਗਾਂ ਨੇ। ਪੰਚਾਇਤਾਂ ਨੂੰ ਜਿਨ੍ਹਾਂ ਨੇ ਸਰਬਸੰਮਤੀ ਕੀਤੀ ਆ 5-5 ਲੱਖ ਰੁਪਏ ਦੇ, ਉਹ ਵੀ ਚੈੱਕ ਉਡੀਕ ਰਹੇ ਨੇ। ਇਹ ਕਦੋਂ ਕੁ ਤੱਕ ਹੋ ਜਾਣਾ ਜੀ?
ਇਹ ਬੜੀ ਜਲਦੀ ਹੋਣ ਜਾ ਰਿਹਾ। ਬੀਬੀਆਂ ਸਾਡੀਆਂ ਬਹੁਤ ਦੇਰ ਤੋਂ ਬੇਸਬਰੀ ਨਾਲ ਹੀ ਉਡੀਕ ਕਰ ਰਹੀਆਂ ਸੀ, ਕਿਉਂਕਿ ਵਾਅਦਾ ਕੀਤਾ ਸੀਗਾ। ਇਹ ਵਾਅਦਾ 101% ਜਿਹੜਾ ਪੂਰਾ ਹੋਊਗਾ। ਉਹ ਭਗਵੰਤ ਮਾਨ ਜੀ, ਸਾਡੇ ਸੀਐਮ ਸਾਹਿਬ ਲੱਗੇ ਪਏ ਨੇ ਇਸ ਚੀਜ਼ ਨੂੰ ਲੈ ਕੇ, ਕਿੱਦਾਂ ਉਹਦਾ ਸਾਰਾ ਬਲੂ ਪ੍ਰਿੰਟ ਜਿਹੜਾ ਬਣ ਗਿਆ ਹੈਗਾ, ਕਿੱਦਾਂ ਕਿੱਦਾਂ ਉਹਨੂੰ ਲਾਗੂ ਕਰਨਾ, ਕਿੱਦਾਂ ਕਿੱਦਾਂ, ਕਿਉਂਕਿ ਵੱਡਾ ਬਜਟ ਚਾਹੀਦਾ ਤੇ ਇਸ ਕਰਕੇ ਇਹ ਬੜੀ ਜਲਦੀ ਲਾਗੂ ਹੋਣ ਜਾ ਰਿਹਾ। ਬੀਬੀਆਂ ਦੇ ਚਿਹਰਿਆਂ ਦੇ ਉੱਪਰ ਵੀ ਮੁਸਕਰਾਹਟ ਜਿਹੜੀ ਹੈ, ਉਹ 1000 ਰੁਪਏ, 1100, 1000 ਨਹੀਂ 1100 ਰੁਪਈਆ ਦੇਵਾਂਗੇ ਮਹਾਰਾਜ। ਇਹ ਵਾਅਦਾ ਕੀਤਾ ਸੀਗਾ, 1000 ਕਿਹਾ ਸੀ, ਪਰ ਕੇਜਰੀਵਾਲ ਸਾਹਿਬ ਬਾਅਦ ਭਗਵੰਤ ਮਾਨ ਜੀ ਕਹਿੰਦੇ 1000 ਨਹੀਂ 1100 ਦੇਵਾਂਗੇ। ਜਦੋਂ ਵੀ ਲੱਗਿਆ 1100 ਰੁਪਏ ਲੱਗੂਗਾ। ਬੜੀ ਜਲਦੀ ਦੀ ਅਨਾਉਂਸਮੈਂਟ ਹੋਣ ਜਾ ਰਹੀ ਆ ਤੇ ਹੋਰ ਵੀ ਵੱਡੇ ਵੱਡੇ ਜਿਹੜੇ ਧਮਾਕੇ ਆ, ਬਹੁਤ ਵੱਡੀ ਵੱਡੀਆਂ ਜਿਹੜੀਆਂ ਗੱਲਾਂ ਨੇ ਉਹ ਹੋਣ ਜਾ ਰਹੀਆਂ, ਜਿਹੜੀ ਕਿ ਕਦੇ ਪਹਿਲਾਂ ਪੰਜਾਬ 'ਚ ਨਹੀਂ ਹੋਈਆਂ, ਉਹ ਇਸ ਵਾਰੀ ਹੋਣ ਜਾ ਰਹੀਆਂ ਨੇ। ਬੜੀ ਜਲਦੀ ਜਿਹੜੀ ਆ ਪੰਜਾਬ ਦੇ ਵਿੱਚ ਵਿਕਾਸ ਦੀਆਂ ਹਨੇਰੀ ਆਉਣ ਵਾਲੀ ਆ, ਉਹਦੀ ਤੁਸੀਂ ਥੋੜ੍ਹੀ ਦੇਰ ਉਡੀਕ ਕਰੋ ਬਸ।
ਜੀ ਹਾਂਜੀ ਪ੍ਰਧਾਨ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਫਿਰ ਲੱਡੂ ਵੰਡੇ ਜੀ, ਢੋਲ ਦੇ ਡੱਗੇ ਤੇ ਸਾਰਿਆਂ ਨੇ ਭੰਗੜਾ ਪਾਇਆ?
ਬਿਲਕੁਲ, ਜਦੋਂ ਖੁਸ਼ੀ ਹੁੰਦੀ ਆ ਬੰਦਾ ਲੱਡੂ ਵੰਡਦਾ ਏ। ਦੇਖੋ, ਪਾਰਟੀ ਸਾਡੀ ਜਿੱਤੀ ਆ, ਸਾਨੂੰ ਜਿੱਤ ਦੀ ਬਹੁਤ ਖੁਸ਼ੀ ਆ ਤੇ ਅਸੀਂ ਲੱਡੂ ਵੰਡੇ।
ਜੀ, ਤੇ ਨਗਰ ਪੰਚਾਇਤ ਭਾਦਸੋਂ ਹੁਣ ਵੱਖਰਾ ਕੀ ਕਰ ਰਹੀ ਆ ਭਾਦਸੋਂ ਦੇ ਲੋਕਾਂ ਨੂੰ?
ਕੀ ਕਹੇਂਗੇ ਤੁਸੀਂ ਆਉਣ ਵਾਲੇ ਟਾਈਮ 'ਚ ਕਿੱਦਾਂ ਦਾ, ਕਿਉਂਕਿ ਲੋਕ ਤਾਂ ਵਿਸ਼ਵਾਸ ਜਤਾ ਰਹੇ ਨੇ, ਲੋਕ ਤੁਹਾਡੇ ਨਾਲ ਜੁੜ ਰਹੇ ਨੇ, ਪਰ ਲੋਕਾਂ ਨੂੰ ਵੀ ਕੁਛ ਨਾ ਕੁਛ ਵੱਖਰਾ ਹੋਣਾ ਚਾਹੀਦਾ ਹੈ, ਉਹ ਕੀ ਕਰਨ ਜਾ ਰਹੇ ਹੋ ਫਿਰ?
ਬਾਈ ਜੀ, ਅਸੀਂ ਨਾ ਸਾਡੇ ਸ਼ਹਿਰ ਦੇ ਵਿੱਚ ਬਹੁਤ ਤਰ੍ਹਾਂ ਦਾ ਗੰਦ ਪਿਆ ਹੋਇਆ ਪਹਿਲਾਂ ਤਾਂ, ਅਸੀਂ ਉਹ ਗੰਦ ਨੂੰ ਸਾਫ਼ ਕਰ ਰਹੇ ਹਾਂ। ਦਿਨ ਭਰ ਦਿਨ ਅਸੀਂ ਆਪ ਗਲੀਆਂ 'ਚ, ਆਪ ਮੁਹੱਲਿਆਂ 'ਚ ਜਾ ਰਹੇ ਹਾਂ, ਵਾਰਡਾਂ 'ਚ ਜਾ ਰਹੇ ਹਾਂ, ਜਿੱਥੇ ਜਿੱਥੇ ਲੋੜ ਆ ਅਸੀਂ ਆਪ ਹਰੇਕ ਦਾ ਫੋਨ ਚੱਕਦੇ ਹਾਂ। 1 ਮਿੰਟ ਤੋਂ ਪਹਿਲਾਂ ਅਗਲੇ ਦੇ ਪਹੁੰਚਦੇ ਹਾਂ। ਪਹੁੰਚਣ ਤੋਂ ਬਾਅਦ ਚਾਹੇ ਛੋਟਾ ਜਿਹਾ ਚਾਹੇ ਕੋਈ ਵੱਡਾ ਕੰਮ ਆ, ਨਾਲ ਦੀ ਨਾਲ ਕਰਵਾਉਂਦੇ ਹਾਂ। ਆਪਦੀ ਕੋਸ਼ਿਸ਼ ਪੂਰੀ ਕਰ ਰਹੇ ਹਾਂ। ਉਸ ਤੋਂ ਬਾਅਦ 'ਚ ਸਾਰੀ ਭਾਦਸੋਂ ਦੇ ਵਿੱਚ ਬੂਟੇ ਲਾਉਣ ਦੀ ਤੇ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਲਾਈਟਾਂ ਲਾਵਾਂਗੇ ਪੂਰਾ ਮਤਲਬ ਵਧੀਆ
ਜੇ ਕੰਮ ਕਰ ਰਹੇ ਹੋ ਤਾਂ ਉਹਦੇ ਅੱਜ ਨਤੀਜੇ ਵੀ ਆ ਰਹੇ ਨੇ, ਲੁਧਿਆਣੇ 'ਚ ਆਇਆ ਏ।
ਤੁਸੀਂ ਨਤੀਜਾ ਉਰੇ ਵੀ ਦੇਖਿਓ, ਮਾਨ ਸਾਹਿਬ ਨੂੰ ਅਸੀਂ ਭਰੋਸਾ ਦਿੰਦੇ ਹਾਂ ਵੀ ਉਰੇ 2027 ਜਿਹੜੀ ਇਲੈਕਸ਼ਨ ਹੋਊਗੀ, ਮਾਨ ਸਾਹਿਬ ਨਿਊਟਰਲ ਜਿੱਤਣਗੇ।
ਜੀ ਜੀ ਜੀ, ਧੰਨਵਾਦ ਜੀ। ਸੋ ਢੋਲ ਦੇ ਡੱਗੇ ਤੇ ਭੰਗੜੇ ਪਾਏ ਜਾ ਰਹੇ ਨੇ, ਜਿੱਤ ਦੀ ਖੁਸ਼ੀ ਅੱਜ ਦੀ ਮਨਾਈ ਜਾ ਰਹੀ ਆ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।